S K M ਤੇ ਖਨੌਰੀ ਸ਼ੰਭੂ ਮੋਰਚੇ ਵਿਚਾਲੇ ਨਹੀਂ ਬਣ ਪਾ ਰਹੀ ਸਹਿਮਤੀ। ਬਾਰਾਂ ਫਰਵਰੀ ਦੀ ਮੀਟਿੰਗ ਦੇ ਲਈ SKM ਨੂੰ ਜਵਾਬ ਦਾ ਇੰਤਜ਼ਾਰ। ਦੋ ਵਾਰ ਚਿੱਠੀ ਭੇਜ ਚੁੱਕਿਆ sanyukt kisan morcha. ਡਿਪੋਟੇਸ਼ਨ ਦੇ ਖਿਲਾਫ ਚੰਡੀਗੜ੍ਹ ਦੇ ਵਿੱਚ ਕਾਂਗਰਸ ਦਾ ਜ਼ਬਰਦਸਤ ਪ੍ਰਦਰਸ਼ਨ। ਭਾਜਪਾ ਦਫ਼ਤਰ ਦਾ ਘਿਰਾਓ ਕਰਨ ਦੀ ਕੀਤੀ ਕੋਸ਼ਿਸ਼, ਪੁਲਿਸ ਵੱਲੋਂ ਵਾਟਰ ਕੈਨਨ ਦਾ ਇਸਤੇਮਾਲ, ਕਈ ਪ੍ਰਦਰਸ਼ਨਕਾਰੀ ਵੀ ਹਿਰਾਸਤ ਵਿੱਚ ਲਏ। ਸੀਐਮ ਅਹੁਦੇ ਤੋਂ ਆਤਿਸ਼ੀ ਨੇ ਦਿੱਤਾ ਅਸਤੀਫਾ। ਐਲਜੀ ਵੀਕੇ ਸਕਸੈਨਾ ਨੇ ਵਿਧਾਨ ਸਭਾ ਭੰਗ ਕਰਨ ਦਾ ਨੋਟੀਫਿਕੇਸ਼ਨ ਕੀਤਾ ਜਾਰੀ। ਦਿੱਲੀ ਚੋਣਾਂ ਦੇ ਵਿੱਚ ਭਾਜਪਾ ਨੇ ਜਿੱਤੀਆਂ ਨੇ ਅਠਤਾਲੀ ਸੀਟਾਂ। ਦਿੱਲੀ 'ਚ ਨਵੀਂ ਸਰਕਾਰ ਦੇ ਗਠਨ ਨੂੰ ਲੈ ਕੇ ਹਲਚਲ ਤੇਜ਼। ਅਮਿਤ ਸ਼ਾਹ ਦੇ ਨਾਲ ਜੇਪੀ ਨੱਡਾ ਨੇ ਕੀਤੀ ਮੀਟਿੰਗ, ਕਰੀਬ ਦੋ ਘੰਟੇ ਤੱਕ ਚੱਲੀ ਬੈਠਕ। ਦਿੱਲੀ 'ਚ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਮੰਥਨ ਸ਼ੁਰੂ। ਕੇਜਰੀਵਾਲ, ਸੰਜੇ ਸਿੰਘ ਤੇ ਸੰਦੀਪ ਪਾਠਕ ਨੇ ਕੀਤੀ ਬੈਠਕ। ਦਿੱਲੀ 'ਚ ਹਾਰ ਨੂੰ ਲੈ ਕੇ ਕਾਂਗਰਸ ਅਤੇ ਆਪ ਦੇ ਸਹਿਯੋਗੀ ਦਲਾਂ ਦਾ ਤੰਜ। ਸੰਜੇ ਰਾਊਤ ਬੋਲੇ, ਆਪਸ ਦੇ ਵਿੱਚ ਲੜਦੇ ਰਹੋ, ਭਾਜਪਾ ਨੂੰ ਜਿਤਾਉਂਦੇ ਰਹੋ। ਤਾਂ ਜੰਮੂ ਕਸ਼ਮੀਰ ਦੇ ਸੀਐਮ ਅਬਦੁੱਲਾ ਨੇ ਵੀ ਸਾਧਿਆ ਨਿਸ਼ਾਨਾ। ਛੱਤੀਸਗੜ੍ਹ ਦੇ ਬੀਜਾਪੁਰ ਦੇ ਵਿੱਚ ਵੱਡਾ ਨਕਸਲੀ ਐਨਕਾਊਂਟਰ, ਸੁਰੱਖਿਆ ਬਲਾਂ ਨੇ ਇਕੱਤੀ ਨਕਸਲੀਆਂ ਨੂੰ ਕੀਤਾ ਢੇਰ, ਦੋ ਜਵਾਨ ਸ਼ਹੀਦ, ਵੱਡੀ ਗਿਣਤੀ ਦੇ ਵਿੱਚ ਹਥਿਆਰ ਤੇ ਵਿਸਫੋਟਕ ਸਮੱਗਰੀ ਬਰਾਮਦ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। SKM ਤੇ ਖਨੌਰੀ ਸ਼ੰਭੂ ਮੋਰਚੇ ਵਿਚਾਲੇ ਸਹਿਮਤੀ ਨਹੀਂ ਬਣੀ। SKM ਨੂੰ ਮੀਟਿੰਗ ਬਾਰੇ ਕੁਝ ਵੀ ਸਪਸ਼ਟ ਨਹੀਂ ਕੀਤਾ ਜਾ ਰਿਹਾ। ਮੀਟਿੰਗ ਨੂੰ ਲੈ ਕੇ ਖਨੌਰੀ ਸ਼ੰਭੂ ਮੋਰਚਾ ਕੋਈ ਸਿੱਧਾ ਜਵਾਬ ਨਹੀਂ ਦੇ ਰਿਹਾ। SKM ਦੀ ਬਾਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਦਰਅਸਲ ਖਨੌਰੀ ਸ਼ੰਭੂ ਮੋਰਚੇ ਦੇ ਨਾਲ ਮੀਟਿੰਗ ਹੋਣੀ ਹੈ। ਮੋਰਚੇ ਦੇ ਆਗੂਆਂ ਨੂੰ ਦੋ ਵਾਰ ਚਿੱਠੀਆਂ ਭੇਜ ਚੁੱਕਿਆ SKM. ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਤੇਰਾਂ ਅਤੇ ਅਠਾਰਾਂ ਜਨਵਰੀ ਨੂੰ ਪਾਤੜਾਂ ਦੇ ਵਿੱਚ SKM ਅਤੇ ਖਨੌਰੀ ਸ਼ੰਭੂ ਮੋਰਚੇ ਦੇ ਕਿਸਾਨਾਂ ਦੇ ਵਿਚਾਲੇ ਬੈਠਕਾਂ ਹੋ ਚੁੱਕੀਆਂ ਨੇ, ਜਿਸ ਤੇ ਕੋਈ ਵੀ ਸਹਿਮਤੀ ਨਹੀਂ ਬਣ ਸਕੀ। ਤੇ ਹੁਣ ਦੋ ਦਿਨਾਂ ਬਾਅਦ ਹੋਣ ਵਾਲੀ ਮੀਟਿੰਗ ਨੂੰ ਲੈ ਕੇ ਵੀ ਸਸਪੈਂਸ ਬਰਕਰਾਰ ਹੈ, ਅਜੇ ਤੱਕ ਏਕਤਾ ਨਹੀਂ ਹੋ ਸਕੀ। ਹਾਲਾਂਕਿ ਮੋਗਾ ਦੇ ਵਿੱਚ ਜੋ ਕਿ sanyukt ਕਿਸਾਨ ਮੋਰਚੇ ਦੇ ਵੱਲੋਂ ਮਹਾਪੰਚਾਇਤ ਬੁਲਾਈ ਗਈ ਸੀ, ਉਸੇ ਦੌਰਾਨ ਜੋ ਕਿ ਏਕਤਾ ਦਾ ਮਤਾ ਲਿਆਂਦਾ ਗਿਆ। ਉਹ ਮਤਾ SKM ਤੇ ਸ਼ੰਭੂ ਤੇ ਸ਼ੰਭੂ ਮੋਰਚੇ ਦੇ ਆਗੂਆਂ ਨੂੰ ਜਿਹੜਾ ਕਿ ਮਤਾ ਸੌਂਪਿਆ ਗਿਆ। ਉਸ ਤੋਂ ਬਾਅਦ ਚ ਬੈਠਕਾਂ ਦਾ ਦੌਰ ਵੀ ਚੱਲਿਆ, ਪਰ ਅਜੇ ਤੱਕ ਇਹ ਏਕਤਾ ਨਹੀਂ ਹੋ ਸਕੀ। ਤਾਂ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਕੀ ਕੋ ਜਾਣਕਾਰੀ ਅਜੇ ਤੱਕ? ਹਾਲਾਂਕਿ ਸਵਾਲ ਬਰਕਰਾਰ ਹੈ ਕਿ ਆਖਰਕਾਰ ਇਹ ਕਦੋਂ ਏਕਤਾ ਹੋਵੇਗੀ। ਏਕਤਾ ਤਾਂ ਨਹੀਂ ਹੋ ਸਕੀ, ਪਰ ਦੂਜੇ ਪਾਸੇ ਹੁਣ ਜੋ ਕਿ ਇਹ ਮੀਟਿੰਗ ਹੈ, ਬੈਠਕ ਹੈ, ਉਸ ਨੂੰ ਲੈ ਕੇ ਵੀ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਕੀ ਕੋਈ ਜਾਣਕਾਰੀ ਹੈ?
ਤਾਂ ਬਿਲਕੁਲ ਪਰਮਿੰਦਰ, ਜਿਹੜੇ ਪੰਜਾਬ ਦੇ ਲੋਕ ਸੀ, ਕਿਸਾਨ ਸੀ, ਸਾਰਿਆਂ ਨੂੰ ਜਿਹੜੀ ਹੈਗੀ ਆ ਏਕਤਾ ਤੋਂ ਉਮੀਦ ਜ਼ਰੂਰ ਸੀ, ਕਿਉਂਕਿ ਜਦੋਂ ਮੋਗਾ ਕਿਸਾਨ ਰੈਲੀ ਦੇ ਉੱਪਰੋਂ ਜਿਹੜੇ ਹੈਗੇ ਨੇ SKM ਦੇ ਲੀਡਰ ਆਪਣੇ ਬਾਹਾਂ ਦੇ ਵਿੱਚ ਬਾਹਾਂ ਪਾ ਕੇ ਖਨੌਰੀ ਬਾਰਡਰ ਪਹੁੰਚਦੇ ਨੇ, ਸ਼ੰਭੂ ਬਾਰਡਰ ਪਹੁੰਚਦੇ ਨੇ, ਏਕੇ ਦਾ ਜਿਹੜਾ ਹੈਗਾ ਮਤਾ ਲੈ ਕੇ ਪਹੁੰਚਦੇ ਨੇ। ਉਸ ਤੋਂ ਬਾਅਦ ਦੋ ਮੀਟਿੰਗਾਂ ਹੁੰਦੀਆਂ ਨੇ, ਪਹਿਲੀ ਮੀਟਿੰਗ ਤੇਰਾਂ ਤਰੀਕ ਨੂੰ ਹੁੰਦੀ ਆ, ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਹੁੰਦੀ ਆ। ਤਾਂ ਹੁਣ ਤੀਸਰੀ ਮੀਟਿੰਗ ਦੀ ਜਿਹੜੀ ਹੈਗੇ ਨੇ ਦੋ ਵਾਰ ਚਿੱਠੀਆਂ ਜਿਹੜੇ ਹੈਗੇ ਨੇ ਖਨੌਰੀ ਬਾਰਡਰ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ SKM ਨਾਨ ਪੋਲੀਟੀਕਲ ਨੂੰ ਭੇਜੀਆਂ ਗਈਆਂ ਨੇ, ਪਰ ਉਹਨਾਂ ਦੇ ਵੱਲੋਂ ਨਾ ਤਾਂ ਚਿੱਠੀਆਂ ਦੇ ਉੱਪਰ ਕੋਈ ਜਵਾਬ ਦਿੱਤਾ ਜਾ ਰਿਹਾ ਤੇ ਨਾ ਹੀ ਮੀਟਿੰਗ ਨੂੰ ਅੱਗੇ ਪਿੱਛੇ ਕਰਨ ਦਾ ਕੋਈ ਵੀ ਹੈਗਾ ਜਿਹੜਾ ਉਹਨਾਂ ਦੇ ਵੱਲੋਂ ਕੋਈ ਰਿਐਕਸ਼ਨ ਦਿੱਤਾ ਜਾ ਰਿਹਾ। ਕਿਉਂਕਿ ਸਾਫ਼ ਤੌਰ ਦੇ ਉੱਪਰ ਅਗਰ ਆਪਾਂ ਗੱਲ ਕਰੀਏ ਤਾਂ ਖਨੌਰੀ ਬਾਰਡਰ ਦੇ ਉੱਪਰ ਬਾਰਾਂ ਤਰੀਕ ਨੂੰ ਇੱਕ ਵੱਡਾ ਜਿਹੜਾ ਹੈਗਾ ਇੱਕ ਪੂਰਾ ਸਾਲ ਹੋਣ ਦੇ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਇੱਕ ਵੱਡਾ ਪ੍ਰੋਗਰਾਮ ਜਿਹੜਾ ਹੈਗਾ ਰੱਖਿਆ ਜਾ ਰਿਹਾ, ਮਹਾ ਪੰਚਾਇਤ ਰੱਖੀ ਜਾ ਰਹੀ ਹੈ। ਤੇਰਾਂ ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਪਰ ਜਿਹੜੀ ਹੈਗੀ ਆ ਮਹਾ ਪੰਚਾਇਤ ਰੱਖੀ ਜਾ ਰਹੀ ਹੈ। ਤਾਂ ਉਹਨੂੰ ਲੈ ਕੇ ਕਿਸਾਨ ਇੰਨਾ ਤਾਂ ਜ਼ਰੂਰ ਕਹਿ ਰਹੇ ਨੇ ਕਿ ਸਾਡਾ ਵੱਡਾ ਪ੍ਰੋਗਰਾਮ ਹੈਗਾ, ਅਸੀਂ ਨਹੀਂ ਪਹੁੰਚ ਸਕਾਂਗੇ, ਸ਼ਾਇਦ ਅਸੀਂ ਨਹੀਂ ਪਹੁੰਚ ਸਕਦੇ। ਪਰ ਜਿਹੜਾ SKM ਨੂੰ ਜਿਹੜੀ ਲਗਾਤਾਰ ਦੋ ਚਿੱਠੀਆਂ SKM ਨੇ ਭੇਜੀਆਂ ਨੇ ਕਿ ਅਸੀਂ ਇਕੱਠੇ ਹੋਣਾ, ਅਸੀਂ ਏਕਤਾ ਨੂੰ ਲੈ ਕੇ ਮੀਟਿੰਗਾਂ ਕਰਨੀਆਂ ਨੇ, ਭਾਵੇਂ ਪਹਿਲਾਂ ਦੋ ਮੀਟਿੰਗਾਂ ਦੇ ਵਿੱਚ ਕੋਈ ਵੱਡਾ ਜਿਹੜੇ ਨਤੀਜੇ ਨੇ ਨਹੀਂ ਨਿਕਲ ਸਕੇ, ਪਰ ਤੀਸਰੀ ਮੀਟਿੰਗ ਨੂੰ ਲੈ ਕੇ ਜਿਹੜਾ ਖਨੌਰੀ ਬਾਰਡਰ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਜਾ ਰਿਹਾ। ਅਸੀਂ ਵੀ ਵਾਰ-ਵਾਰ ਪੁੱਛ ਰਹੇ ਹਾਂ ਕਿ ਦੋ ਦਿਨ ਰਹਿ ਚੁੱਕੇ ਨੇ, ਅੱਜ ਨੌ ਤਰੀਕ ਹੋ ਚੁੱਕੀ ਆ, ਬਾਰਾਂ ਤਰੀਕ ਦੀ ਮੀਟਿੰਗ ਹੈਗੀ ਆ, ਕਿਸ ਤਰੀਕੇ ਦਾ ਤੁਹਾਡੇ ਵੱਲੋਂ ਰਿਐਕਸ਼ਨ ਆ, ਇਸ ਨੂੰ ਅੱਗੇ ਪਿੱਛੇ ਕਰਨ ਦਾ ਤੁਹਾਡੇ ਵੱਲੋਂ ਕੋਈ ਜਿਹੜੀ ਹੈਗੀ ਡਿਮਾਂਡ ਕੀਤੀ ਜਾਊਗੀ?
ਜੀ
ਕਿਉਂਕਿ ਜਦੋਂ ਪਹਿਲਾਂ ਪੰਦਰਾਂ ਜਨਵਰੀ ਨੂੰ ਮੀਟਿੰਗ ਰੱਖੀ ਗਈ ਸੀ ਤਾਂ ਐਮਰਜੈਂਸੀ ਹਾਲਾਤਾਂ ਨੂੰ ਜਿਹੜਾ ਕਹਿੰਦੇ ਹੋਏ ਜਿਹੜਾ ਖਨੌਰੀ ਤੇ ਸ਼ੰਭੂ ਮੋਰਚੇ ਦੇ ਵੱਲੋਂ ਮੀਟਿੰਗ ਤੇਰਾਂ ਦੀ ਰੱਖੀ ਗਈ ਸੀ, ਤਾਂ ਅਗਰ ਹੁਣ ਬਾਰਾਂ ਤਰੀਕ ਨੂੰ ਉੱਥੇ ਕੋਈ ਵੱਡਾ ਪ੍ਰੋਗਰਾਮ ਹੈਗਾ ਤਾਂ ਉਸ ਤੋਂ ਪਹਿਲਾਂ ਮੀਟਿੰਗ ਕੀਤੀ ਜਾ ਸਕਦੀ ਆ ਜਾਂ ਬਾਅਦ ਦੇ ਵਿੱਚ ਵੀ ਮੀਟਿੰਗ ਜਿਹੜੀ ਹੈਗੀ ਕੀਤੀ ਜਾ ਸਕਦੀ ਹੈ।
ਹੂੰ
ਪਰ ਇਹ ਖਨੌਰੀ ਤੇ ਸ਼ੰਭੂ ਮੋਰਚੇ ਦੇ ਵੱਲੋਂ ਹੁਣ ਤੱਕ ਕੋਈ ਜਿਹੜਾ ਸਪਸ਼ਟੀਕਰਨ ਨਹੀਂ ਦਿੱਤਾ ਜਾ ਰਿਹਾ, ਸਸਪੈਂਸ ਜ਼ਰੂਰ ਰੱਖਿਆ ਹੋਇਆ।
ਚਰਨਜੀਤ, ਜਿਹੜੀ ਕਿ SKM ਨੇ ਬਾਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਹੈ, ਉਹਦਾ ਮੁੱਖ ਤੌਰ ਤੇ ਏਜੰਡਾ ਇਹੀ ਹੈ ਕਿ ਏਕਤਾ ਦਾ ਜੋ ਮਤਾ ਲਿਆਂਦਾ ਗਿਆ ਉਸ ਨੂੰ ਲੈ ਕੇ ਜਿਹੜੀ ਕਿ ਕੋਈ ਸਾਂਝੀ ਰਣਨੀਤੀ ਤਿਆਰ ਕੀਤੀ ਜਾਵੇ, ਬਣਾਈ ਜਾਵੇ।
ਤਾਂ ਬਿਲਕੁਲ ਲਗਾਤਾਰ ਮੀਟਿੰਗਾਂ ਇਸੇ ਚੀਜ਼ ਨੂੰ ਲੈ ਕੇ ਹੋ ਰਹੀਆਂ ਨੇ। ਜਦੋਂ ਮੋਗਾ ਵਿਖੇ ਮਹਾ ਪੰਚਾਇਤ ਹੋਈ ਸੀ ਤਾਂ ਉਦੋਂ ਚਾਹੇ ਭਾਵੇਂ ਜੋਗਿੰਦਰ ਸਿੰਘ ਉਗਰਾਹਾਂ ਹੋਣ, ਭਾਵੇਂ ਡਾਕਟਰ ਹੋਣ, ਤਾਂ ਜਿੰਨੇ ਵੀ SKM ਦੇ ਵੱਡੇ ਲੀਡਰ ਸੀ ਆਪਣੇ ਬਾਹਾਂ ਦੇ ਵਿੱਚ ਬਾਹਾਂ ਪਾ ਕੇ ਉਹ ਖਨੌਰੀ ਪਹੁੰਚ ਬਾਰਡਰ ਪਹੁੰਚੇ ਸੀ, ਸ਼ੰਭੂ ਬਾਰਡਰ ਪਹੁੰਚੇ ਸੀ, ਜਗਜੀਤ ਸਿੰਘ ਡੱਲੇਵਾਲ ਨੂੰ ਮਿਲੇ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਕੱਠੇ ਹੋਣਾ। ਉਹ ਤੋਂ ਬਾਅਦ ਵੱਡੀਆਂ ਮੀਟਿੰਗਾਂ ਹੋਈਆਂ ਨੇ ਪਾਤੜਾਂ ਵਿਖੇ, ਅਸੀਂ ਹਰ ਇੱਕ ਤਸਵੀਰ, ਹਰ ਇੱਕ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦੱਸੀ ਆ। ਪਰ ਹੁਣ ਜਦੋਂ ਤੀਸਰੀ ਮੀਟਿੰਗ ਦੇ ਲਈ SKM ਵਾਰ-ਵਾਰ ਚਿੱਠੀਆਂ ਦੇ ਰਿਹਾ, ਖਨੌਰੀ ਬਾਰਡਰ ਦੇ ਉੱਪਰ ਚਿੱਠੀਆਂ ਭੇਜੀਆਂ ਜਾ ਰਹੀਆਂ ਨੇ, ਸ਼ੰਭੂ ਬਾਰਡਰ ਦੇ ਉੱਪਰ ਚਿੱਠੀਆਂ ਭੇਜੀਆਂ ਜਾ ਰਹੀਆਂ ਨੇ, ਤਾਂ ਉਹਦੇ ਉੱਪਰ ਜਿਹੜਾ ਹੈਗਾ SKM ਨਾਨ ਪੋਲੀਟੀਕਲ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਬਾਰਾਂ ਜਾਂ ਤੇਰਾਂ ਦੇ ਪ੍ਰੋਗਰਾਮ ਨੂੰ ਲੈ ਕੇ ਜਿਹੜੀ ਹੈਗੀ ਆ ਇਹ ਮੀਟਿੰਗ ਪਹਿਲਾਂ ਜਾਂ ਅੱਗੇ ਕੀਤੀ ਜਾ ਸਕਦੀ ਆ, ਉਹ ਵੀ ਸਸਪੈਂਸ ਉਹਨਾਂ ਦੇ ਵੱਲੋਂ ਰੱਖਿਆ ਜਾ ਰਿਹਾ। ਤਾਂ ਉਸ ਮੀਟਿੰਗ ਦਾ ਹਿੱਸਾ ਬਣਨਗੇ ਜਾਂ ਨਹੀਂ ਬਣਨਗੇ, ਉਹ ਵੀ ਸਸਪੈਂਸ ਜਿਹੜਾ SKM ਨਾਨ ਪੋਲੀਟੀਕਲ ਦੇ ਵੱਲੋਂ ਰੱਖਿਆ ਜਾ ਰਿਹਾ। ਪਰ ਜਿਹੜੀਆਂ ਦੂਰੀਆਂ ਹੈਗੀਆਂ ਨੇ ਉਹ ਫਿਲਹਾਲ ਹਜੇ ਨਜ਼ਦੀਕ ਨਹੀਂ ਦਿਖ ਰਹੀਆਂ।
ਚਰਨਜੀਤ, ਫਿਰ ਇਸ ਦਾ ਇਸ ਦਾ ਕੀ ਮਤਲਬ ਇਹੀ ਕੱਢਿਆ ਜਾਵੇ ਕਿ SKM ਦੇ ਵੱਲੋਂ ਜੋ ਕਿ ਏਕਤਾ ਨੂੰ ਲੈ ਕੇ ਕਦਮ ਅੱਗੇ ਵਧਾਏ ਜਾ ਰਹੇ ਨੇ, ਪਰ ਹੁਣ ਸ਼ੰਭੂ ਤੇ ਖਨੌਰੀ ਮੋਰਚੇ ਦੇ ਵੱਲੋਂ ਕਦਮ ਪਿੱਛੇ ਨੂੰ ਖਿੱਚੇ ਜਾ ਰਹੇ ਨੇ?
ਤਾਂ ਬਿਲਕੁਲ ਪਰਮਿੰਦਰ, ਜਿਹੜੇ ਹਾਲਾਤ ਨੇ ਜਿਸ ਤਰੀਕੇ ਦੀ ਅਸੀਂ ਦੇਖ ਰਹੇ ਹਾਂ, ਤਾਂ ਉਹਦੇ ਵਿੱਚ ਤਾਂ ਬਿਲਕੁਲ ਜਿਹੜਾ ਮਾਹੌਲ ਇਦਾਂ ਦਾ ਹੀ ਬਣ ਰਿਹਾ, ਕਿਉਂਕਿ SKM ਦੇ ਵੱਲੋਂ ਦੋ ਚਿੱਠੀਆਂ ਭੇਜੀਆਂ ਗਈਆਂ ਨੇ। ਹੁਣ ਪੰਜ ਤਰੀਕ ਨੂੰ ਚਿੱਠੀ ਭੇਜੀ ਗਈ ਆ ਕਿ ਬਾਰਾਂ ਤਰੀਕ ਨੂੰ ਅਸੀਂ ਮੀਟਿੰਗ ਕਰਨੀ ਆ, ਤੁਸੀਂ ਉਸ ਮੀਟਿੰਗ ਦਾ ਹਿੱਸਾ ਬਣੋ, ਚੰਡੀਗੜ੍ਹ ਵਿਖੇ ਮੀਟਿੰਗ ਹੋਣੀ ਆ।
ਜੀ
ਤਾਂ ਅਗਰ ਬਾਰਾਂ ਜਾਂ ਤੇਰਾਂ ਨੂੰ ਲੈ ਕੇ ਖਨੌਰੀ ਦੇ ਉੱਪਰ ਪ੍ਰੋਗਰਾਮ ਹੈਗਾ, ਤੇਰਾਂ ਨੂੰ ਸ਼ੰਭੂ ਦੇ ਉੱਪਰ ਪ੍ਰੋਗਰਾਮ ਹੈਗਾ, ਤਾਂ ਨਾ ਤਾਂ ਉਸ ਬਾਰਾਂ ਤਰੀਕ ਨੂੰ ਬਦਲਣ ਦੇ ਲਈ ਕੋਈ ਇਹਨਾਂ ਦੇ ਵੱਲੋਂ ਚਿੱਠੀ ਜਾਂ ਕੋਈ ਸੁਨੇਹਾ ਜਾਂ ਮੀਡੀਆ ਦੇ ਰਾਹੀਂ ਕੋਈ ਸੁਨੇਹਾ ਦਿੱਤਾ ਜਾ ਰਿਹਾ, ਤੇ ਨਾ ਹੀ ਉਹਨਾਂ ਨੂੰ ਉਸ ਮੀਟਿੰਗ ਦੇ ਵਿੱਚ ਹਾਜ਼ਰ ਜਾਂ ਗੈਰ ਹਾਜ਼ਰ ਹੋਣ ਦੀ ਜਿਹੜੀ ਆ ਕੋਈ ਉਹ ਸਪਸ਼ਟੀਕਰਨ ਦਿੱਤਾ ਜਾ ਰਿਹਾ।
ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ ਵੀ ਜੁੜ ਚੁੱਕੇ ਨੇ। ਮਨਜੀਤ ਜੀ, ਤੁਹਾਡਾ ਸਵਾਗਤ ਹੈ news18 punjab ਤੇ। ਆ ਕੀ ਮਨਜੀਤ ਜੀ, ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਸਿੱਧੇ ਤੌਰ ਤੇ ਜਿੱਥੇ ਕਿ ਏਕਤਾ ਦਾ ਕਦਮ SKM ਦੇ ਵੱਲੋਂ ਵਧਾਇਆ ਜਾ ਰਿਹਾ, ਪਰ ਇਹ ਕਿਹਾ ਜਾ ਰਿਹਾ ਕਿ ਬਾਰਾਂ ਫਰਵਰੀ ਨੂੰ SKM ਦੇ ਵੱਲੋਂ ਜੋ ਮੀਟਿੰਗ ਰੱਖੀ ਗਈ ਹੈ ਉਸ ਵਾਸਤੇ ਚਿੱਠੀਆਂ ਵੀ ਲਿਖੀਆਂ ਗਈਆਂ, ਪਰ ਖਨੌਰੀ ਤੇ ਸ਼ੰਭੂ ਮੋਰਚੇ ਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ।
ਦੇਖੋ, ਸਾਡੀ ਅੱਜ ਮੀਟਿੰਗ ਹੈ ਜੀ ਸ਼ੰਭੂ ਤੇ, ਔਰ ਬਿਲਕੁਲ ਜਵਾਬ ਭੇਜਾਂਗੇ ਜੀ, ਕੱਲ ਜਵਾਬ ਭੇਜ ਦਿਆਂਗੇ, ਕਿਉਂਕਿ ਬਾਰਾਂ ਤੇ ਤੇਰਾਂ ਦੇ ਪ੍ਰੋਗਰਾਮ ਹੈਗੇ ਨੇ, ਇਸ ਕਰਕੇ ਥੋੜਾ ਸ਼ਡਿਊਲ ਬਿਜ਼ੀ ਹੋਣ ਕਰਕੇ ਉਹਦੀਆਂ ਤਿਆਰੀਆਂ ਕਰਦੇ ਕਰਕੇ ਲੇਟ ਹੋਇਆ।
ਜੀ
ਕੋਈ ਨਹੀਂ, ਜਿਹੜਾ ਹੈਗਾ ਜਿਹੜੀ ਉਹਨਾਂ ਨੇ ਚਿੱਠੀ ਭੇਜੀ ਸੀ SKM ਨੇ, ਉਹਦਾ ਜਵਾਬ ਜ਼ਰੂਰ ਕੱਲ ਲਿਆ ਜਾਏਗਾ। ਅੱਜ ਸਾਡੀ ਇਸੇ ਤੇ ਹੀ ਸਪੈਸ਼ਲ ਮੀਟਿੰਗ ਜਿਹੜੀ ਬੁਲਾਈ ਆ ਕਿ ਆਪਾਂ ਬਾਰਾਂ ਦੀ ਮੀਟਿੰਗ 'ਚ ਕੀ ਕਰਨਾ ਹੈ, ਸੋ ਉਹਦੇ ਸੰਬੰਧ ਦੇ ਵਿੱਚ ਬੈਠ ਕੇ ਹੁਣ ਵਿਚਾਰਾਂਗੇ ਸ਼ੰਭੂ ਮੋਰਚੇ ਤੇ, ਫਿਰ ਦੋਵੇਂ ਹੀ ਫੋਰਮਾਂ ਨਾਲ ਡਿਸਕਸ ਕਰਕੇ ਕੱਲ ਚਿੱਠੀ ਚਲੀ ਜਾਏਗੀ।
ਜੀ ਮਨਜੀਤ ਜੀ, ਮੈਂ ਜੇਕਰ ਸਿੱਧਾ ਸਵਾਲ ਕਰਾਂ ਤਾਂ ਕੀ ਖਨੌਰੀ ਤੇ ਸ਼ੰਭੂ ਮੋਰਚੇ ਦੇ ਆਗੂ ਬਾਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ SKM ਨੇ ਮੀਟਿੰਗ ਰੱਖੀ ਹੈ ਉਸ ਦੇ ਵਿੱਚ ਸ਼ਾਮਲ ਹੋਣਗੇ ਜਾਂ ਨਹੀਂ?
ਦੇਖੋ, ਕਿਉਂਕਿ ਪ੍ਰੋਗਰਾਮ ਰੱਖੇ ਹੋਏ ਨੇ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਜਾਂ ਫਿਰ ਕੋਈ ਤਰੀਕ ਅੱਗੇ ਪਿੱਛੇ ਕਰਨ ਦੀ ਗੱਲ ਹੋਈ ਉਹ ਕਰਾਂਗੇ।
ਹੂੰ
ਇਹ ਤੇ ਹੁਣ ਮੀਟਿੰਗ ਦੇ ਵਿੱਚ ਡਿਸਕਸ ਹੋਏਗਾ ਅੱਜ, ਤੇ ਡਿਸਕਸ ਹੋ ਕੇ ਫਿਰ ਫਾਈਨਲ ਜਿਹੜਾ ਇਹਦਾ ਰੂਪਰੇਖਾ ਉਹਦੀ ਬਣੇਗੀ। ਸੋ ਅੱਜ ਦੀ ਮੀਟਿੰਗ ਜਿਹੜੀ ਆ ਉਹ ਸਪੈਸ਼ਲ ਸਾਡੀ ਇਸੇ ਮਸਲੇ ਤੇ ਹੈਗੀ ਹੈ ਜੀ।
ਨਹੀਂ ਮਨਜੀਤ ਜੀ, ਨਾਲ ਇਹ ਵੀ ਸਵਾਲ ਹੈ ਕਿ ਜਦੋਂ ਲਗਾਤਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ, ਪਿਛਲੇ ਦਿਨਾਂ ਦੇ ਦੌਰਾਨ ਸ਼ੰਭੂ ਮੋਰਚੇ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਐਮਰਜੈਂਸੀ ਮੀਟਿੰਗ ਬੁਲਾਈ ਜਾਵੇ, ਉਸ ਤੋਂ ਬਾਅਦ ਚ ਤਰੀਕ ਦੇ ਵਿੱਚ ਵੀ ਤਬਦੀਲੀ ਕੀਤੀ ਗਈ ਹੈ, ਤਾਂ ਹੁਣ ਤਾਂ ਉਸ ਨੂੰ ਵੀ ਕਾਫੀ ਦਿਨ ਨਿਕਲ ਚੁੱਕੇ ਨੇ। ਜੇਕਰ SKM ਨੇ ਦੋ ਚਿੱਠੀਆਂ ਲਿਖੀਆਂ ਨੇ ਤਾਂ ਫਿਰ ਹੁਣ ਤੱਕ ਉਸ ਦਾ ਜਵਾਬ ਕਿਉਂ ਨਹੀਂ ਦਿੱਤਾ ਗਿਆ?
ਨਹੀਂ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉੱਧਰ ਪਹਿਲਾਂ ਡੱਲੇਵਾਲ ਸਾਹਿਬ ਦੀ ਕ੍ਰਿਟੀਕਲ ਸਟੇਜ ਬਣੀ ਹੋਈ ਸੀਗੀ, ਸਥਿਤੀ ਬਣੀ ਹੋਈ ਸੀ ਸਿਹਤ ਉਹਨਾਂ ਦੀ। ਹੁਣ ਉਹ ਥੋੜ੍ਹਾ ਜਿਹਾ ਸਿਹਤ ਨੂੰ ਲੈ ਕੇ ਜੋ ਡਾਕਟਰਾਂ ਨੇ ਹਾਲ ਦੀ ਘੜੀ ਕਿਹਾ ਵੀ ਠੀਕ ਹੈ ਥੋੜੇ, ਕਿਉਂਕਿ ਮੈਡੀਕਲ ਏਡ ਲਈ ਸੀ ਉਹਨਾਂ ਨੇ, ਤੇ ਇਸ ਕਰਕੇ ਜਿਹੜੀ ਅਸਲ ਗੱਲ ਹੈ ਵੀ ਉਹਦੇ ਵਿੱਚ ਸਮਾਂ ਨਹੀਂ ਮਿਲ ਪਾਇਆ, ਕਿਉਂਕਿ ਨੱਠ ਭੱਜ ਦੇ ਵਿੱਚ, ਤਿਆਰੀਆਂ ਦੇ ਵਿੱਚ, ਕਿਉਂਕਿ ਇੱਧਰ ਪ੍ਰੋਗਰਾਮ ਦਿੱਤੇ ਹੋਏ ਸੀ, ਸੋ ਇਸ ਕਰਕੇ ਦੇਰੀ ਜ਼ਰੂਰ ਹੋਈ ਆ।
ਹੂੰ ਹੂੰ
ਤੁਹਾਡੀ ਗੱਲ ਠੀਕ ਹੈ ਬਿਲਕੁਲ, ਪਰ ਕੋਈ ਗੱਲ ਨਹੀਂ, ਕੱਲ ਜਿਹੜਾ ਹੈਗਾ ਉਹ ਲੈਟਰ ਚਲੀ ਜਾਵੇਗੀ ਜੀ।
ਹੂੰ ਜੀ ਠੀਕ ਹੈ ਮਨਜੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਮਨਜੀਤ ਰਾਏ ਦਾ ਹਾਲਾਂਕਿ ਇਹ ਕਹਿਣਾ ਹੈ ਕਿ ਸ਼ੰਭੂ ਮੋਰਚੇ ਤੇ ਜਿਹੜੀ ਆਪਣੇ ਪੱਧਰ ਤੇ ਮੀਟਿੰਗ ਵੀ ਕੀਤੀ ਕੀਤੀ ਜਾਵੇਗੀ, ਤਾਂ ਉਸ ਤੋਂ ਬਾਅਦ 'ਚ ਹੀ ਅਗਲਾ ਵਿਚਾਰ ਕੀਤਾ ਜਾਵੇਗਾ, ਜਵਾਬ ਦਿੱਤਾ ਜਾਵੇਗਾ SKM. ਦਰਅਸਲ SKM ਦੇ ਵੱਲੋਂ ਬਾਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਇਹ ਜੋ ਕਿ ਮੀਟਿੰਗ ਰੱਖੀ ਗਈ ਹੈ ਖਨੌਰੀ ਤੇ ਸ਼ੰਭੂ ਮੋਰਚੇ ਦੇ ਨਾਲ, ਪਰ ਅਜੇ ਤੱਕ ਦੋ ਚਿੱਠੀਆਂ ਲਿਖੀਆਂ ਗਈਆਂ, ਪਰ ਖਨੌਰੀ ਤੇ ਸ਼ੰਭੂ ਮੋਰਚੇ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਤਾਂ SKM ਤੇ ਖਨੌਰੀ ਸ਼ੰਭੂ ਮੋਰਚੇ ਵਿਚਾਲੇ ਸਹਿਮਤੀ ਨਹੀਂ ਬਣ ਸਕੀ ਅਜੇ ਤੱਕ। SKM ਨੂੰ ਮੀਟਿੰਗ ਬਾਰੇ ਕੁਝ ਵੀ ਸਪਸ਼ਟ ਨਹੀਂ ਕੀਤਾ ਜਾ ਰਿਹਾ। ਸਾਡੇ ਨਾਲ ਕਿਸਾਨ ਆਗੂ ਰਵਨੀਤ ਬਰਾੜ ਜੁੜ ਚੁੱਕੇ ਨੇ। ਬਰਾੜ ਸਾਹਿਬ, ਜੋ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੋ SKM ਦੇ ਵੱਲੋਂ ਬਾਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਖਨੌਰੀ ਸ਼ੰਭੂ ਮੋਰਚੇ ਦੇ ਨਾਲ ਮੀਟਿੰਗ ਰੱਖੀ ਗਈ ਹੈ, ਹਾਲਾਂਕਿ ਇਹ ਵੀ ਜਾਣਕਾਰੀ ਤੁਹਾਡੇ ਵੱਲੋਂ SKM ਦੇ ਦੋ ਚਿੱਠੀਆਂ ਵੀ ਲਿਖੀਆਂ ਗਈਆਂ, ਜਵਾਬ ਨਹੀਂ ਦਿੱਤਾ ਗਿਆ। ਸਾਡੇ ਨਾਲ ਮਨਜੀਤ ਰਾਏ ਹੁਣੇ ਜੁੜੇ ਸੀ, ਉਹਨਾਂ ਦਾ ਕਹਿਣਾ ਹੈ ਕਿ ਆਪਣੇ ਪੱਧਰ ਤੇ ਹੀ ਮੀਟਿੰਗ ਕਰ ਰਹੇ ਹਾਂ ਤੇ ਜਲਦ ਜਵਾਬ ਵੀ ਦੇ ਦਾਂਗੇ।
ਉਹ ਕੋਈ ਵੀ ਫੋਰਮਾਂ, ਜੇ ਦੋ ਫੋਰਮਾਂ ਇਕੱਠੀਆਂ ਹੁੰਦੀਆਂ ਤਾਂ ਮੀਟਿੰਗਸ ਪ੍ਰਾਇਰ ਜ਼ਰੂਰ ਹੁੰਦੀਆਂ, ਤਾਂ ਜੇ ਮੀਟਿੰਗਸ ਨਹੀਂ ਹੋਣਗੀਆਂ, ਕਿਉਂਕਿ ਜਿਹੜੇ ਵੀ ਸਾਡੇ ਆਪਸ ਦੇ ਵਿੱਚ ਕੁਝ ਗੱਲਾਂ ਤੇ ਜਿਨ੍ਹਾਂ ਤੇ ਪਹਿਲਾਂ ਸਹਿਮਤੀ ਨਹੀਂ ਬਣੀ, ਉਹਨੂੰ ਮਤਲਬ ਕਿ ਡਿਸਕਸ ਕਰਕੇ ਫਰਦਰ ਆਪਦੇ ਕੈਡਰ ਨਾਲ ਡਿਸਕਸ ਕਰਕੇ ਜਾਂ ਜਿਹੜੀਆਂ ਜਥੇਬੰਦੀਆਂ ਉਹਦੇ ਵਿੱਚ ਸ਼ਾਮਲ ਹੈ ਉਹਨਾਂ ਨਾਲ ਡਿਸਕਸ ਕਰਕੇ ਫੇਰ ਹੀ ਫਰਦਰ ਮੂਵ ਕੀਤਾ ਜਾਂਦਾ ਹੁੰਦਾ।
ਹੂੰ
ਕੋਈ ਇੱਕ ਦਿਨ ਦੀ ਗੱਲ ਨਹੀਂ ਹੁੰਦੀ।
ਹੂੰ
ਕਿਸੇ ਮੋਰਚੇ ਨਾਲ ਸਹਿਮਤੀ ਕਰਨੀ, ਕਿਸੇ ਆਰਗੇਨਾਈਜੇਸ਼ਨ ਦੇ ਨਾਲ ਜੁੜਨਾ
ਜੀ
ਹੁੰਦਾ, ਕੋਈ ਜਿਵੇਂ ਦੋ ਪੋਲੀਟੀਕਲ ਪਾਰਟੀਆਂ ਦਾ ਕੰਮ ਹੁੰਦਾ ਵੀ ਜਦੋਂ ਕੋਈ ਕਿਸੇ ਸਮਝੌਤੇ ਤੇ ਪਹੁੰਚਦੀਆਂ, ਉਸੇ ਤਰ੍ਹਾਂ ਦਾ ਹੀ ਇਹ ਸਮਝੌਤਾ ਹੁੰਦਾ ਜੀ।
ਹੂੰ
ਜੀ
ਇਹ ਬਰਾੜ ਸਾਹਿਬ, ਇਹ ਜਾਣਕਾਰੀ ਦੇ ਸਕਦੇ ਹੋ, ਇਹ ਦੋ ਚਿੱਠੀਆਂ ਕਦੋਂ ਕਦੋਂ ਲਿਖੀਆਂ ਗਈਆਂ ਖਨੌਰੀ ਸ਼ੰਭੂ ਮੋਰਚੇ ਨੂੰ, ਕੀ ਕੋਈ ਵੀ ਰਿਪਲਾਈ ਉਸ ਤੇ ਨਹੀਂ ਆਇਆ ਅਜੇ ਤੱਕ?
ਦੇਖੋ, ਇਹਦੇ ਮੇਰੇ ਕੋਲੇ ਜਿਹੜੀਆਂ ਪ੍ਰੋਪਰ ਡੇਟਸ ਮੈਨੂੰ ਯਾਦ ਨਹੀਂ ਗਈਆਂ, ਪਰ ਜਿਹੜਾ ਵੀ ਕੁਝ ਵੀ ਉਹ ਮੀਡੀਆ ਦੇ ਕੋਲੇ ਆਲਰੇਡੀ ਜਿਹੜੀਆਂ ਚਿੱਠੀਆਂ ਲਿਖੀਆਂ ਗਈਆਂ ਸੀਗੀਆਂ ਜਾਂ ਪਿਛਲੀਆਂ ਮੀਟਿੰਗਸ ਹੋਈਆਂ, ਉਹ ਮੀਡੀਆ ਨੂੰ ਪਹਿਲਾਂ ਹੀ ਉਹਦੇ ਬਾਰੇ ਸਾਰਾ ਕੁਝ ਦੱਸਿਆ ਜਾ ਸਕਦਾ। ਤੇ ਦੂਸਰੀ ਗੱਲ, ਇਹ ਵਾਰਤਾਲਾਪ ਹੁਣ ਦੀ ਨਹੀਂ ਚੱਲਦੀ ਆ ਰਹੀ, ਜਦੋਂ ਦਾ ਮੋਰਚਾ ਸਟਾਰਟ ਹੋਇਆ ਉਦੋਂ ਦਾ ਹੀ ਕੁਝ ਚਿੱਠੀਆਂ SKM ਵੱਲੋਂ ਲਿਖੀਆਂ ਗਈਆਂ ਸੀ, ਕੁਝ ਉਧਰੋਂ ਲਿਖੀਆਂ ਗਈਆਂ ਸੀਗੀਆਂ। ਦੋਨੇ ਫੋਰਮਾਂ ਨੇ ਦੇਖੋ, ਕੋਈ ਵੀ ਜਦੋਂ ਆਪਾਂ ਕਿਸੇ ਚੀਜ਼ ਨੂੰ ਅੱਗੇ ਵਧਾਉਣਾ ਹੁੰਦਾ ਤਾਂ ਕਿਤੇ ਨਾ ਕਿਤੇ ਇੱਕ ਜਿਹੜੀ ਵਰਬਲੀ ਵੀ ਕਿਹਾ ਜਾਂਦਾ, ਪਰ ਜੇ ਜਦੋਂ ਇਨ ਰਾਈਟਿੰਗ 'ਚ ਕੋਈ ਜਾਂਦਾ ਤਾਂ ਉਹਦਾ ਪ੍ਰਭਾਵ ਜ਼ਿਆਦਾ ਪੈਂਦਾ।
ਹੂੰ
ਤਾਂ ਕਰਕੇ SKM ਨੇ ਵੀ ਚਿੱਠੀਆਂ ਲਿਖੀਆਂ, ਉਧਰੋਂ ਵੀ ਚਿੱਠੀਆਂ ਆਈਆਂ ਸੀ ਜੀ।
ਆਪਾਂ ਬਰਾੜ ਸਾਹਿਬ, ਸਵਾਲ ਤਾਂ ਇੱਥੇ ਵੱਡਾ ਇਹੀ ਬਰਕਰਾਰ ਨੇ ਕਿ ਅਜੇ ਤੱਕ ਜੋ ਮੋਗਾ ਦੇ ਵਿੱਚ ਏਕਤਾ ਦਾ ਮਤਾ ਲਿਆਂਦਾ ਗਿਆ, ਪਾਸ ਕੀਤਾ ਗਿਆ, ਉਹ ਜ਼ਮੀਨੀ ਪੱਧਰ ਤੇ ਤਾਂ ਅਜੇ ਤੱਕ ਵੀ ਨਹੀਂ ਲਾਗੂ ਹੋ ਸਕਿਆ।
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਇਹੀ ਗੱਲ ਤੇ ਕਲੈਰੀਫਾਈ ਕਰਕੇ ਹਟਿਆ ਕਿ ਕੋਈ ਵੀ ਦੋ ਫੋਰਮਾਂ ਨੇ ਇਕੱਠੇ ਹੋਣਾ, ਉਹ ਕੋਈ ਇੱਕ ਦਿਨ ਦਾ ਕੰਮ ਜਾਂ ਦੋ ਬੰਦਿਆਂ ਦਾ ਜਾਂ ਪੰਜ ਬੰਦਿਆਂ ਦਾ ਕੰਮ ਨਹੀਂ ਹੁੰਦਾ।
ਹੂੰ
ਉਹ ਇੱਕ ਬਹੁਤ ਵੱਡਾ ਸਾਰਾ ਜਿਹੜਾ ਢਾਂਚਾ ਬਣਿਆ ਹੁੰਦਾ, ਪਿੰਡਾਂ ਤੋਂ ਲੈ ਕੇ ਇਕਾਈ ਤੋਂ ਲੈ ਕੇ ਬਲਾਕ ਤੱਕ, ਉਦੋਂ ਬਾਅਦ ਜ਼ਿਲ੍ਹੇ ਤੋਂ, ਉਦੋਂ ਬਾਅਦ ਪੰਜਾਬ ਤੱਕ ਹੁੰਦਾ। ਤੇ ਸਾਰੀਆਂ ਜਥੇਬੰਦੀਆਂ, ਜੇ SKM ਦੇ ਵਿੱਚ ਵੀ ਤਕਰੀਬਨ ਬੱਤੀ, ਪੈਂਤੀ, ਸੈਂਤੀ ਜਥੇਬੰਦੀਆਂ ਸ਼ਾਮਲ ਆ, ਉਧਰ ਵੀ ਕੁਝ ਜਥੇਬੰਦੀਆਂ।
ਹੂੰ
ਸੋ ਦੋਵੇਂ ਜਥੇਬੰਦੀਆਂ ਦੇ ਪਹਿਲਾਂ ਆਪਸ ਦੇ ਵਿੱਚ ਸਹਿਮਤ ਹੋਣਾ, ਸਹਿਮਤੀ ਦਾ ਮਤਾ ਬੇਸ਼ੱਕ ਮੋਗੇ ਅਸੀਂ ਪਾਤਾ ਸੀ, ਪਰ ਹੁਣ ਜੇ ਆਪਸ ਦੇ ਵਿੱਚ ਸਾਡੇ ਕੁਝ ਜਿਹੜੀਆਂ ਗੱਲਾਂ ਤੇ ਅਸੀਂ ਮਿਨੀਮਮ ਪ੍ਰੋਗਰਾਮ ਤੇ, ਤੁਸੀਂ ਦੇਖੋ ਜਿਹੜਾ ਪਹਿਲਾ ਅੰਦੋਲਨ ਹੋਇਆ ਸੀ, ਹਰ ਜਥੇਬੰਦੀ ਦਾ ਕੰਮ ਕਰਨ ਦਾ ਤਰੀਕਾ ਅਲੱਗ ਹੁੰਦਾ, ਪਰ ਜਦੋਂ ਕੋਈ ਵੀ ਵੱਡਾ ਅੰਦੋਲਨ ਵਿੱਢਦੇ ਆ ਉਦੋਂ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋਇਆ ਜਾਂਦਾ।
ਜੀ ਹੂੰ
ਪਹਿਲਾਂ ਵੀ ਅਸੀਂ ਪੰਜ ਜਿਹੜੇ ਸਾਡੇ ਸੀ ਉਹਨਾਂ ਦੇ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋਏ ਸੀ, ਹੁਣ ਵੀ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ ਕੇ ਅੱਗੇ ਮੂਵ ਕਰਾਂਗੇ।
ਜੀ ਠੀਕ ਹੈ ਬਰਾੜ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਉਮੀਦ ਕੀਤੀ ਜਾ ਸਕਦੀ ਅਜੇ ਵੀ ਕਿ ਸਾਰੀਆਂ ਕਿਸਾਨ ਜਥੇਬੰਦੀਆਂ, ਚਾਹੇ SKM ਹੈ ਚਾਹੇ ਦੂਜੀਆਂ ਜਥੇਬੰਦੀਆਂ ਨੇ, ਸਾਰੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਇੱਕ ਮੰਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਰ ਆ ਸਕਦੀਆਂ ਨੇ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਸਾਨਾਂ ਦੀਆਂ ਜਿਹੜੀਆਂ ਵੀ ਜਥੇਬੰਦੀਆਂ ਜਾਂ ਮਜ਼ਦੂਰਾਂ ਦੀਆਂ, ਉਹ ਕਰ ਕੀ ਰਹੀਆਂ, ਬੇਸ਼ੱਕ ਅਲੱਗ-ਅਲੱਗ ਕਿਤੇ ਵੀ ਬੈਠੀਆਂ ਸੰਘਰਸ਼ ਕਰ ਰਹੀਆਂ, ਉਹਨਾਂ ਦਾ ਮੇਨ ਮੋਟਿਵ ਕੀ ਹੈ? ਕਿਸਾਨਾਂ ਤੇ ਮਜ਼ਦੂਰਾਂ ਦੀ ਇਨਕਮ ਵਧਾਉਣੀ ਤੇ ਉਹਨਾਂ ਦਾ ਲਾਈਫ ਸਟਾਈਲ ਚੰਗਾ ਕਰਨਾ।
ਹੂੰ
ਸੋ ਜੇ ਸਾਡਾ ਸਾਡਾ ਮੋਟਿਵ ਇੱਕ ਹੈ ਤਾਂ ਕਿਉਂ ਨਹੀਂ ਅਸੀਂ ਇੱਕ ਪਲੇਟਫਾਰਮ ਤੇ ਆਵਾਂਗੇ?
ਜੀ
ਜ਼ਰੂਰ ਆਵਾਂਗੇ, ਅਗਲੇ ਦਿਨਾਂ ਦੇ ਵਿੱਚ ਬਹੁਤ ਅੱਛੇ ਸੰਕੇਤ ਮਿਲਣਗੇ ਤੁਹਾਨੂੰ।
ਆ ਠੀਕ ਹੈ ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਖੈਰ ਵੇਖਣਾ ਹੋਵੇਗਾ ਕਿ ਬਾਰਾਂ ਫਰਵਰੀ ਜਿਹੜੀ SKM ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਖਨੌਰੀ ਸ਼ੰਭੂ ਮੋਰਚੇ ਦੇ ਨਾਲ ਮੀਟਿੰਗ ਰੱਖੀ ਗਈ ਹੈ, ਉਸ ਦਾ ਦੋਵੇਂ ਮੋਰਚਿਆਂ ਦੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ। ਮੋਰਚੇ ਦੇ ਆਗੂਆਂ ਨੂੰ ਦੋ ਵਾਰ ਹਾਲਾਂਕਿ ਚਿੱਠੀਆਂ SKM ਦੇ ਨੂੰ ਭੇਜੀਆਂ ਜਾ ਚੁੱਕੀਆਂ ਨੇ, ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਗਿਆ। ਹਾਲਾਂਕਿ ਮਨਜੀਤ ਰਾਏ ਸਾਡੇ ਨਾਲ ਜੁੜੇ, ਉਹਨਾਂ ਦਾ ਕਹਿਣਾ ਕਿ ਆਪਣੇ ਪੱਧਰ ਤੇ ਮੀਟਿੰਗ ਕੀਤੀ ਜਾ ਰਹੀ ਤੇ ਜਲਦੀ ਇਸ ਨੂੰ ਲੈ ਕੇ ਜਵਾਬ ਦਿੱਤਾ ਜਾਵੇਗਾ। ਤਾਂ ਰੁਖ ਕਰਾਂਗੇ ਦਿੱਲੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਦਿੱਲੀ ਦੇ ਵਿੱਚ ਹਾਰ ਤੋਂ ਬਾਅਦ ਅਰਵਿੰਦ ਕੇਜਰੀਵਾਲ ਦੇ ਵੱਲੋਂ ਬੈਠਕ ਸੱਦੀ ਗਈ ਹੈ। ਅਰਵਿੰਦ ਕੇਜਰੀਵਾਲ ਨੇ ਨਵੇਂ ਚੁਣੇ ਵਿਧਾਇਕਾਂ ਦੀ ਮੀਟਿੰਗ ਬੁਲਾਈ ਹੈ। ਸ਼ਾਮ ਨੂੰ ਚਾਰ ਵਜੇ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਤੇ ਇਹ ਮੀਟਿੰਗ ਹੋਵੇਗੀ। ਆ ਦਰਅਸਲ ਜੇਕਰ ਚੋਣ ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਮਹਿਜ਼ ਬਾਈ ਸੀਟਾਂ ਤੇ ਆਮ ਆਦਮੀ ਪਾਰਟੀ ਸਿਮਟ ਕੇ ਰਹਿ ਗਈ। ਬੀਜੇਪੀ ਨੂੰ ਜਿੱਤ ਹਾਸਲ ਹੋਈ ਹੈ। ਬੀਜੇਪੀ ਦੇ ਖਾਤੇ ਦੇ ਵਿੱਚ ਅਠਤਾਲੀ ਸੀਟਾਂ ਗਈਆਂ ਨੇ। ਸਤਾਈ ਸਾਲ ਦਾ ਬੀਜੇਪੀ ਦਾ ਬਨਵਾਸ ਖਤਮ ਹੋਇਆ ਤੇ ਇਸ ਦੇ ਵਿਚਾਲੇ ਜੋ ਹਾਰ ਹੋਈ ਹੈ ਉਸ ਨੂੰ ਲੈ ਕੇ ਹੁਣ ਮੰਥਨ ਵੀ ਕੀਤਾ ਜਾ ਰਿਹਾ ਆਖਰਕਾਰ ਕਿ ਕਿਹੜੇ ਕਿਹੜੇ ਅਜਿਹੇ ਫੈਕਟਰ ਰਹੇ, ਕਾਰਨ ਰਹੇ ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਇਸ ਦੇ ਵਿਚਾਲੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਬੈਠਕ ਸੱਦੀ ਗਈ ਹੈ। ਅਰਵਿੰਦ ਕੇਜਰੀਵਾਲ ਨੇ ਨਵੇਂ ਚੁਣੇ ਵਿਧਾਇਕਾਂ ਦੀ ਮੀਟਿੰਗ ਬੁਲਾਈ ਹੈ। ਸ਼ਾਮ ਨੂੰ ਚਾਰ ਵਜੇ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਤੇ ਇਹ ਮੀਟਿੰਗ ਹੋਣ ਜਾ ਰਹੀ ਹੈ ਤੇ ਸੁਭਾਵਿਕ ਹੈ ਕਿ ਇਸ ਮੀਟਿੰਗ ਦੇ ਵਿੱਚ ਵੀ ਜ਼ਰੂਰ ਇਸ ਗੱਲ ਨੂੰ ਲੈ ਕੇ ਇਸ ਲਿਹਾਜ਼ ਦੇ ਨਾਲ ਹੀ ਮੰਥਨ ਕੀਤਾ ਜਾਵੇਗਾ ਕਿ ਆਖਰਕਾਰ ਕੀ ਅਜਿਹੇ ਫੈਕਟਰ ਰਹੇ, ਅਜਿਹੇ ਕਾਰਨ ਰਹੇ ਜਿਸ ਦੇ ਚੱਲਦਿਆਂ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਸਤਾਈ ਸਾਲ ਦਾ ਜੋ ਕਿ ਬੀਜੇਪੀ ਦਾ ਬਨਵਾਸ ਖਤਮ ਹੋਇਆ। ਦਰਅਸਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਪੂਰਨ ਬਹੁਮਤ ਮਿਲਿਆ, ਵੀਹ ਦੇ ਵਿੱਚ ਹੀ ਪੂਰਨ ਬਹੁਮਤ ਮਿਲਿਆ।
ਤਾਂ ਸਰਕਾਰ ਬਣਾਉਣ ਦੇ ਵਿੱਚ ਆਮ ਆਦਮੀ ਪਾਰਟੀ ਕਾਮਯਾਬ ਰਹੀ, ਪਰ ਇਸ ਵਾਰ ਬਾਈ ਸੀਟਾਂ ਹੀ ਆਮ ਆਦਮੀ ਪਾਰਟੀ ਨੂੰ ਹਾਸਲ ਹੋਈਆਂ। ਬੀਜੇਪੀ ਜੋ ਕਿ ਦਿੱਲੀ ਦੀ ਸੱਤਾ ਤੇ ਕਾਬਜ਼ ਹੋਣ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਬੈਠਕਾਂ ਦਾ ਦੌਰ ਵੀ ਲਗਾਤਾਰ ਜਾਰੀ, ਜਿੱਥੇ ਕਿ ਬੀਜੇਪੀ ਵੱਲੋਂ ਲਗਾਤਾਰ ਨਵੀਂ ਸਰਕਾਰ ਦੇ ਗਠਨ ਦੇ ਲਈ ਬੈਠਕਾਂ ਕੀਤੀਆਂ ਜਾ ਰਹੀਆਂ ਨੇ। ਤਾਂ ਉੱਥੇ ਦਿੱਲੀ ਦੇ ਵਿੱਚ ਹਾਰ ਤੋਂ ਬਾਅਦ ਅਰਵਿੰਦ ਕੇਜਰੀਵਾਲ ਦੇ ਵੱਲੋਂ ਮੀਟਿੰਗ ਸੱਦੀ ਗਈ ਹੈ। ਅਰਵਿੰਦ ਕੇਜਰੀਵਾਲ ਨੇ ਨਵੇਂ ਚੁਣੇ ਵਿਧਾਇਕਾਂ ਦੀ ਇਹ ਮੀਟਿੰਗ ਬੁਲਾਈ ਹੈ। ਤਾਂ ਲਗਾਤਾਰ ਜਿੱਥੇ ਕਿ ਬੈਠਕਾਂ ਦਾ ਦੌਰ ਜਾਰੀ ਹੈ, ਉੱਥੇ ਦੂਜੇ ਪਾਸੇ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਵੱਲੋਂ ਆਪਣੇ ਪੱਧਰ ਤੇ ਨਵੀਂ ਸਰਕਾਰ ਦੇ ਗਠਨ ਨੂੰ ਲੈ ਕੇ ਮੰਥਨ ਕੀਤਾ ਜਾ ਰਿਹਾ। ਹਲਚਲ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਵਿਚਾਲੇ ਆਤਿਸ਼ੀ ਨੇ ਸੀਐਮ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਆਤਿਸ਼ੀ ਨੇ ਐਲਜੀ ਵੀਕੇ ਸਕਸੈਨਾ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਐਲਜੀ ਦੇ ਵੱਲੋਂ ਵਿਧਾਨ ਸਭਾ ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਬੀਜੇਪੀ ਦੇ ਨਵੇਂ ਚੁਣੇ ਤਿੰਨ ਵਿਧਾਇਕਾਂ ਨੇ ਵੀ ਐਲਜੀ ਦੇ ਨਾਲ ਮੁਲਾਕਾਤ ਕੀਤੀ। ਪ੍ਰਵੇਸ਼ ਵਰਮਾ, ਕੈਲਾਸ਼ ਗਹਿਲੋਤ ਤੇ ਅਰਵਿੰਦਰ ਲਵਲੀ ਵੀ ਐਲਜੀ ਨੂੰ ਮਿਲੇ ਨੇ। ਅਮਿਤ ਸ਼ਾਹ ਦੇ ਨਾਲ ਜੇਪੀ ਨੱਡਾ ਨੇ ਵੀ ਮੀਟਿੰਗ ਕੀਤੀ ਹੈ। ਦੋਵੇਂ ਲੀਡਰਾਂ ਦੇ ਵਿਚਾਲੇ ਕਰੀਬ ਦੋ ਘੰਟੇ ਤੱਕ ਬੈਠਕ ਚੱਲੀ। ਨਵੀਂ ਸਰਕਾਰ ਦੇ ਗਠਨ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਗਈ। ਇਸ ਦੇ ਵਿਚਾਲੇ ਦਿੱਲੀ ਬੀਜੇਪੀ ਨੇ ਸਾਰੇ ਨਵੇਂ ਚੁਣੇ ਗਏ ਵਿਧਾਇਕਾਂ ਦੀ ਸ਼ਾਮ ਨੂੰ ਪੰਜ ਵਜੇ ਮੀਟਿੰਗ ਵੀ ਬੁਲਾ ਲਈ ਹੈ। ਤਾਂ ਨਵੀਂ ਸਰਕਾਰ ਦੇ ਗਠਨ ਨੂੰ ਲੈ ਕੇ ਜੋ ਕਿ ਕਵਾਇਦ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ, ਸਵਾਲ ਬਰਕਰਾਰ ਹੈ ਕਿ ਆਖਿਰਕਾਰ ਹੁਣ ਦਿੱਲੀ ਦਾ ਅਗਲਾ ਬੌਸ ਕੌਣ ਹੋਵੇਗਾ, ਅਗਲਾ ਮੁੱਖ ਮੰਤਰੀ ਕੌਣ ਹੋਵੇਗਾ। ਹਾਲਾਂਕਿ ਸੰਭਾਵੀ ਚਿਹਰਿਆਂ ਦੀ ਗੱਲ ਕੀਤੀ ਹੈ, ਉਸ ਦੇ ਵਿੱਚ ਪ੍ਰਵੇਸ਼ ਵਰਮਾ ਦਾ ਨਾਮ, ਇਸ ਤੋਂ ਇਲਾਵਾ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਇਹ ਰੇਸ ਦੇ ਵਿੱਚ ਸਭ ਤੋਂ ਅੱਗੇ ਚੱਲ ਰਿਹਾ ਹੈ। ਤਾਂ ਬੈਠਕਾਂ ਲਗਾਤਾਰ ਕੀਤੀਆਂ ਜਾ ਰਹੀਆਂ ਤੇ ਜਲਦ ਜਿਹੜਾ ਕਿ ਚਿਹਰੇ ਨੂੰ ਲੈ ਕੇ ਸਥਿਤੀ ਵੀ ਸਾਫ਼ ਹੋ ਜਾਵੇਗੀ। ਤਾਂ ਦੂਜੇ ਪਾਸੇ ਆਤਿਸ਼ੀ ਦੇ ਵੱਲੋਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ, ਜਿਸ ਦੇ ਬਾਅਦ ਐਲਜੀ ਦੇ ਵੱਲੋਂ ਦਿੱਲੀ ਵਿਧਾਨ ਸਭਾ ਨੂੰ ਭੰਗ ਕਰਨ ਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ।
Come here to it's just a courtesy it's just a courtesy meeting with the Honorable L G, that's all, nothing else. Nothing else. Just a courtesy meeting with Honorable L G. Thank you.
ਤਾਂ ਦਿੱਲੀ ਹਾਰ ਤੇ ਇੰਡੀਆ ਅਲਾਇੰਸ ਦੇ ਸਹਿਯੋਗੀਆਂ ਦੇ ਵੱਲੋਂ ਹੁਣ ਤੰਜ ਕੱਸੇ ਜਾ ਰਹੇ ਨੇ। ਸੰਜੇ ਰਾਊਤ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਆਪਸ ਦੇ ਵਿੱਚ ਲੜਦੇ ਰਹੋ, ਭਾਜਪਾ ਨੂੰ ਜਿਤਾਉਂਦੇ ਰਹੋ, ਇਕੱਲਿਆਂ ਚੋਣਾਂ ਲੜ ਕੇ ਦੋਵੇਂ ਹਾਰ ਗਏ। ਸਾਡੀ ਆਪਸੀ ਲੜਾਈ ਦਾ ਫਾਇਦਾ ਭਾਜਪਾ ਨੂੰ ਹੋ ਰਿਹਾ, ਪਰ ਕੁਝ ਗਿਆਨੀ ਲੋਕ ਇਹ ਗੱਲ ਨਹੀਂ ਸਮਝ ਪਾ ਰਹੇ। ਉੱਥੇ ਜੇ ਐਂਡ ਕੇ ਦੇ ਸੀਐਮ ਉਮਰ ਅਬਦੁੱਲਾ ਨੇ ਵੀ ਤੰਜ ਕੱਸਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੋਰ ਲੜੋ ਆਪਸ ਦੇ ਵਿੱਚ। ਇਸ ਤਰੀਕੇ ਦੇ ਨਾਲ ਹੁਣ ਤੰਜ ਕੱਸੇ ਜਾ ਰਹੇ ਨੇ, ਆਪਣੀਆਂ ਦੋਵੇਂ ਧਿਰਾਂ ਨੂੰ ਨਸੀਹਤ ਦਿੱਤੀ ਜਾ ਰਹੀ ਹੈ, ਪਰ ਹੁਣ ਸਮਾਂ ਲੰਘ ਚੁੱਕਾ ਹੈ, ਸਮਾਂ ਬੀਤ ਚੁੱਕਾ ਹੈ, ਨਤੀਜੇ ਸਾਹਮਣੇ ਆ ਚੁੱਕੇ ਨੇ। ਕਾਂਗਰਸ ਪਾਰਟੀ ਲਗਾਤਾਰ ਤੀਜੀ ਵਾਰ ਖਾਤਾ ਤੱਕ ਵੀ ਨਹੀਂ ਖੁੱਲਿਆ। ਆਮ ਆਦਮੀ ਪਾਰਟੀ ਬਾਈ ਸੀਟਾਂ ਤੇ ਸਿਮਟ ਕੇ ਸਿਮਟ ਕੇ ਰਹਿ ਗਈ। ਬੀਜੇਪੀ ਸਰਕਾਰ ਬਣਾਉਣ ਜਾ ਰਹੀ ਤੇ ਇਸ ਦੇ ਵਿਚਾਲੇ ਇੰਡੀਆ ਅਲਾਇੰਸ ਦੇ ਸਹਿਯੋਗੀਆਂ ਦੇ ਵੱਲੋਂ ਹੁਣ ਆਪੋ ਆਪਣੇ ਤਰੀਕੇ ਦੇ ਨਾਲ ਤੰਜ ਕੱਸੇ ਜਾ ਰਹੇ ਨੇ। ਸੰਜੇ ਰਾਊਤ ਦਾ ਕਹਿਣਾ ਕਿ ਆਪਸ ਦੇ ਵਿੱਚ ਲੜਦੇ ਰਹੋ, ਭਾਜਪਾ ਨੂੰ ਜਿਤਾਉਂਦੇ ਰਹੋ, ਇਕੱਲਿਆਂ ਚੋਣਾਂ ਲੜ ਕੇ ਦੋਵੇਂ ਹਾਰ ਗਏ। ਦਰਅਸਲ ਇਹਨਾਂ ਵੱਲੋਂ ਸਿੱਧੇ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਮਿਲ ਕੇ ਚੋਣ ਲੜਨੀ ਚਾਹੀਦੀ ਸੀ। ਜੇਕਰ ਮਿਲ ਕੇ ਚੋਣ ਲੜਦੇ ਤਾਂ ਫਿਰ ਪਿਕਚਰ ਕੁਝ ਹੋਰ ਹੋ ਸਕਦੀ, ਨਤੀਜੇ ਇਸ ਤੋਂ ਵੱਖਰੇ ਹੋ ਸਕਦੇ ਸਨ, ਜੋ ਕਿ ਇੰਡੀਆ ਅਲਾਇੰਸ ਦੇ ਸਹਿਯੋਗੀਆਂ ਦੇ ਵੱਲੋਂ ਇਸ ਤਰੀਕੇ ਦੇ ਦਾਅਵੇ ਕੀਤੇ ਜਾ ਰਹੇ ਨੇ।
दोनों की जिम्मेदारी है, सिर्फ कांग्रेस की जिम्मेदारी नहीं है। कांग्रेस एक राष्ट्रीय पार्टी है, उनके लोग भी चाहते हैं चाहते होंगे कि हमारा भाई कोई दिल्ली प्रदेश में जगह हो, हमारी कोई सीटें यहाँ लड़ना चाहिए अस्तित्व के लिए। तो ये आम आदमी पार्टी और कांग्रेस पार्टी दोनों की जिम्मेदारी है कि बैठकर सीट शेयरिंग या क्या करना है क्या नहीं करना, उस बारे में बात करनी चाहिए थी एक दूसरे के साथ। आपने अलग अलग चुनाव लड़के दोनों को दोनों हार गए। ये मुझे लगता है देश के साथ घात हुआ है।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਡਿਪੋਰਟੇਸ਼ਨ ਦੇ ਖਿਲਾਫ ਸੜਕਾਂ ਤੇ ਘਮਸਾਨ ਲਗਾਤਾਰ ਜਾਰੀ ਹੈ। ਚੰਡੀਗੜ੍ਹ ਦੇ ਵਿੱਚ ਭਾਜਪਾ ਦੇ ਖਿਲਾਫ ਕਾਂਗਰਸ ਪਾਰਟੀ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ। ਭਾਜਪਾ ਦਫ਼ਤਰ ਦੇ ਘਿਰਾਓ ਦੀ ਕੋਸ਼ਿਸ਼ ਕੀਤੀ ਗਈ ਤੇ ਪ੍ਰਦਰਸ਼ਨਕਾਰੀਆਂ ਤੇ ਇਸ ਦੌਰਾਨ ਪੁਲਿਸ ਦੇ ਵੱਲੋਂ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ। ਪੁਲਿਸ ਨੇ ਕਈ ਪ੍ਰਦਰਸ਼ਨਕਾਰੀਆਂ ਨੂੰ ਇਸ ਦੌਰਾਨ ਹਿਰਾਸਤ ਵਿੱਚ ਵੀ ਲੈ ਲਿਆ। ਤਾਂ ਲਗਾਤਾਰ ਇਸ ਮੁੱਦੇ ਤੇ ਦੇਸ਼ ਭਰ ਦੇ ਵਿੱਚ ਸੰਗਰਾਮ ਲਗਾਤਾਰ ਜਾਰੀ ਹੈ। ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਇਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਜ਼ਬਰਦਸਤ ਹੰਗਾਮਾ ਕੀਤਾ ਗਿਆ। ਤਾਂ ਹੁਣ ਇਸ ਦੇ ਬਾਅਦ ਚੰਡੀਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਪੂਰੇ ਜੇਕਰ ਮੁੱਦੇ ਦੀ ਗੱਲ ਕੀਤੀ ਜਾਵੇ ਤਾਂ ਮੁੱਦਾ ਇਹ ਹੈ ਕਿ ਅਮਰੀਕਾ ਦੇ ਵੱਲੋਂ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਿ ਤੀਹ ਪੰਜਾਬ ਦੇ ਨਾਲ ਵੀ ਸੰਬੰਧਿਤ ਨੇ ਤੇ ਖਾਸ ਤੌਰ ਤੇ ਉਸ ਗੱਲ ਨੂੰ ਲੈ ਕੇ, ਉਸ ਤਰੀਕੇ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਜਿਵੇਂ ਉਹਨਾਂ ਭਾਰਤੀਆਂ ਦੇ ਹੱਥਾਂ ਦੇ ਵਿੱਚ ਹੱਥ ਕੜੀਆਂ ਲਗਾਈਆਂ ਗਈਆਂ, ਪੈਰਾਂ ਦੇ ਵਿੱਚ ਬੇੜੀਆਂ ਲਗਾਈਆਂ ਗਈਆਂ, ਇਸੇ ਹਾਲ ਦੇ ਵਿੱਚ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਤਾਂ ਸਿੱਧੇ ਤੌਰ ਤੇ ਅਣਮਨੁੱਖੀ ਵਤੀਰਾ ਕਰਾਰ ਦਿੱਤਾ ਜਾ ਰਿਹਾ ਵਿਰੋਧੀ ਧਿਰਾਂ ਦੇ ਵੱਲੋਂ। ਭਾਰਤ ਸਰਕਾਰ ਦੇ ਦਖਲ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸੇ ਮੁੱਦੇ ਤੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਦੇ ਆਗੂ ਤੇ ਵਰਕਰ ਸੜਕਾਂ ਤੇ ਉਤਰੇ, ਬੀਜੇਪੀ ਦਫ਼ਤਰ ਦੇ ਘਿਰਾਓ ਦੀ ਕੋਸ਼ਿਸ਼ ਕੀਤੀ, ਜਿਵੇਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਇਸ ਦੇ ਵਿਚਾਲੇ ਚੰਡੀਗੜ੍ਹ ਪੁਲਿਸ ਦਾ ਜੋ ਕਿ ਐਕਸ਼ਨ ਵੀ ਨਜ਼ਰ ਆਇਆ, ਜੋ ਕਿ ਤਸਵੀਰਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ। ਵਾਟਰ ਕੈਨਨ ਦਾ ਇਸਤੇਮਾਲ ਕਰਦੇ ਹੋਏ ਪ੍ਰਦਰਸ਼ਨਕਾਰੀਆਂ ਨੂੰ ਮੌਕੇ ਤੋਂ ਖਦੇੜਿਆ ਗਿਆ ਤੇ ਕਈ ਵਰਕਰਾਂ ਨੂੰ ਇਸ ਦੌਰਾਨ ਚੰਡੀਗੜ੍ਹ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਵੀ ਲੈ ਲਿਆ ਗਿਆ।
ਆਮਣੇ ਸਾਹਮਣੇ ਦਿਖ ਰਹੇ।
ये बीजेपी की धक्केशाही है। कहीं ना कहीं देखिए, पुलिस पुलिस प्रशासन भी जब बीजेपी डरती है तो पुलिस को आगे करती है, मोदी डरता है पुलिस को आगे करता है। आप देखिए, हम शहर के जो इश्यूज थे उसको उठा रहे थे, उसका मुद्दा उठा रहे थे, किस तरह से धक्केशाही की गई। सरासर पहले पुलिस की तरफ से लाठीचार्ज किया गया। हम इसका कड़ा विरोध करते हैं। मालिकाना हक का मुद्दा और जो अमेरिका से डिपोर्ट किया गया हमारे जो स्टूडेंट्स हैं, जो बच्चों को जो यहाँ बेरोजगारी के कारण अपना देश छोड़कर विदेश में रोजगार ढूंढने के लिए गए हैं, हम उसके खिलाफ विरोध करते हैं, कड़ा विरोध करते हैं। ये बीजेपी की धक्काशाही है, किस तरह से लाठी चार्ज करके धक्काशाही की जा रही है और हमें प्रोटेस्ट करने से रोका जा रहा है। बहुत ही निंदनीय है, बहुत ही शर्मनाक है बीजेपी का ये जो एक्शन है और हमें लग रहा है ये जो पुलिस प्रशासन का साथ दे रहा है बहुत गलत हो रहा है।
ਤਾਂ ਡਿਪੋਰਟੇਸ਼ਨ ਨੂੰ ਲੈ ਕੇ ਸਾਂਸਦ ਰਾਜਾ ਵੜਿੰਗ ਨੇ ਕੇਂਦਰ ਸਰਕਾਰ ਨੂੰ ਘੇਰਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਵਾਰ-ਵਾਰ ਜ਼ਲੀਲ ਕੀਤਾ ਜਾਂਦਾ ਹੈ। ਅਮਰੀਕੀ ਜਹਾਜ਼ ਨੂੰ ਦਿੱਲੀ ਦੇ ਵਿੱਚ ਲੈਂਡ ਕਰਵਾਉਣਾ ਚਾਹੀਦਾ ਸੀ, ਪੰਜਾਬ ਦੇ ਵਿੱਚ ਲੈਂਡਿੰਗ ਕਰਵਾ ਕੇ ਜ਼ਖਮਾਂ ਤੇ ਲੂਣ ਛਿੜਕਿਆ ਗਿਆ। ਜਹਾਜ਼ ਨੂੰ ਗੁਜਰਾਤ ਦੇ ਵਿੱਚ ਵੀ ਲੈਂਡ ਕਰਵਾ ਸਕਦੇ ਸੀ। ਉਹਨਾਂ ਨੇ ਕਿਹਾ ਕਿ ਪੰਜਾਬੀਆਂ ਨੂੰ ਬੇੜੀਆਂ ਦੇ ਵਿੱਚ ਜਕੜ ਕੇ ਲਿਆਂਦਾ ਗਿਆ, ਬੰਦੀ ਬਣਾ ਕੇ ਸਾਡੇ ਭਾਰਤੀਆਂ ਨੂੰ ਭੇਜਿਆ ਗਿਆ। ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਜਿਹੜੇ ਕਿ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਉਸ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਆਖਰਕਾਰ ਉਹਨਾਂ ਨੂੰ ਕੈਦੀਆਂ ਦੀ ਤਰ੍ਹਾਂ ਕਿਉਂ ਲਿਆਂਦਾ ਗਿਆ, ਉਹਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ ਕਿਉਂ ਲਗਾਈਆਂ ਗਈਆਂ, ਪੈਰਾਂ ਦੇ ਵਿੱਚ ਬੇੜੀਆਂ ਕਿਉਂ ਲਗਾਈਆਂ ਗਈਆਂ। ਤੇ ਇਸੇ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਪੰਜਾਬ ਨੂੰ ਵਾਰ-ਵਾਰ ਜ਼ਲੀਲ ਕੀਤਾ ਜਾਂਦਾ ਹੈ, ਅਮਰੀਕੀ ਜਹਾਜ਼ ਨੂੰ ਦਿੱਲੀ ਦੇ ਵਿੱਚ ਲੈਂਡ ਕਰਵਾਉਣਾ ਚਾਹੀਦਾ ਸੀ।
ਔਰ ਰੋਜ਼ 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 ਜਾਣਬੁੱਝ ਕੇ ਜੋ ਜਾਣਬੁੱਝ ਕੇ ਸਾਡੇ ਜ਼ਖਮਾਂ ਤੇ ਨਮਕ ਛਿੜਕਿਆ ਜਾਂਦਾ। ਤੁਸੀਂ ਦੇਖੋ, ਹੁਣੇ ਹਾਲ ਹੀ 'ਚ ਗੁਜਰਾਤ ਦੇ ਵੀ ਉਹਦੇ 'ਚ ਤੀਹ ਬੰਦੇ ਸੀ ਜਿਹੜੇ ਡਿਪੋਰਟ ਕੀਤੇ ਗਏ। ਇਹ ਗੁਜਰਾਤ ਕਿਉਂ ਨਹੀਂ ਲਾਇਆ ਗਿਆ ਜਹਾਜ਼? ਜਾਣ ਬੁੱਝ ਕੇ ਪੰਜਾਬੀਆਂ ਨੂੰ ਵਾਰ-ਵਾਰ ਜਲੀਲ ਕਰਨਾ। ਇਹਨੂੰ ਦਿੱਲੀ ਲਾ ਲੈਂਦੇ, ਦਿੱਲੀ ਦੀ ਰਾਜਧਾਨੀ 'ਚ ਜਦੋਂ ਯੂ ਐਸ ਆਰਮੀ ਦਾ ਆਇਆ। ਸਾਡੇ ਪੰਜਾਬੀਆਂ ਦੇ ਬੇੜੀਆਂ ਪਾਈਆਂ ਵਿਖਾਈਆਂ ਗਈਆਂ, ਸਾਡੇ ਉਹਨਾਂ ਨੌਜਵਾਨਾਂ ਦੇ, ਬੱਚਿਆਂ ਦੇ, ਉਹਨਾਂ ਨੂੰ ਬੰਦੀ ਬਣਾ ਕੇ ਲਿਆਂਦਾ ਗਿਆ। ਇਹ ਗੱਲ ਜਿਹੜਾ ਹੈ ਨਾ, ਪੰਜਾਬੀ ਫਿਰ ਇਹ ਗੱਲਾਂ ਨੂੰ ਮਾਫ ਨਹੀਂ ਕਰਦਾ। ਔਰ ਸਮੇਂ-ਸਮੇਂ ਸਿਰ ਇਹੋ ਜਿਹੀਆਂ ਸੱਟਾਂ ਜਿਹੜੀਆਂ, ਚਾਹੇ ਉਹ ਕਿਸਾਨਾਂ ਦੇ ਪ੍ਰਤੀ ਹੋਣ, ਚਾਹੇ ਯੂਨੀਵਰਸਿਟੀਜ਼ ਦੇ ਪ੍ਰਤੀ ਹੋਣ, ਚਾਹੇ ਉਹ ਭਾਖੜਾ ਡੈਮ ਦੀ ਐਡਮਿਨਿਸਟ੍ਰੇਸ਼ਨ ਦੇ ਪ੍ਰਤੀ ਹੋਣ, ਚਾਹੇ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਕੇ ਹਰਿਆਣੇ ਨੂੰ ਹੋਣ, ਚਾਹੇ ਯੂਨੀਵਰਸਿਟੀ ਦੇ ਵਿੱਚ ਸੈਨੇਟ ਇਲੈਕਸ਼ਨ ਖਤਮ ਕਰਨ ਦੀ ਗੱਲ ਹੋਵੇ, ਇਹ ਜਿਹੜੇ ਜ਼ਖਮ ਹੈ ਨਾ, ਉਹ ਵਾਰ-ਵਾਰ ਸਾਨੂੰ ਦਿੰਦੇ ਰਹਿੰਦੇ। ਸੋ ਇਸ ਕਰਕੇ ਪੰਜਾਬੀ ਇਸ ਗੱਲ ਨੂੰ ਭੁੱਲਦਾ।